ਤੂੰ ਬਹੁਤ ਵੱਡਾ ਜਿਗਰਾ ਤੇਰਾ।
ਤੁਸੀਂ ਸਾਰਿਆਂ ਨੇ ਅਸੀਂ ਰੰਧਾਵਾ ਸਾਹਿਬ ਨੂੰ ਲੋਕ ਸਭਾ 'ਚ ਭੇਜਣਾ ਹੈ। ਕੰਮ ਕਰਾਉਣ ਦੀ ਜ਼ਿੰਮੇਵਾਰੀ ਸਾਡੀ ਆ ਜੀ, ਹੱਥ ਫੜ ਕੇ ਕਰਾ ਲਿਆ ਕਰਾਂਗੇ, ਚਾਹੇ ਤੁਹਾਡੇ ਪਿੰਡ ਦਾ ਹੋਏ, ਚਾਹੇ ਤੁਹਾਡਾ ਨਿੱਜੀ ਹੋਏ, ਭੱਜਾਂਗੇ ਨਹੀਂ ਜੀ।
ਬੀਤੇ ਕੱਲ੍ਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਮੁੜ ਸ਼ਾਮਿਲ ਹੋਏ ਗਗਨਦੀਪ ਗੱਗੀ ਦੇ ਪਿੰਡ ਢਾਕੀ ਸੈਦਾਂ ਵਿਖੇ ਅੱਜ ਸੁਖਜਿੰਦਰ ਸਿੰਘ ਰੰਧਾਵਾ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ। ਇਸ ਰੈਲੀ ਦੌਰਾਨ ਪੰਜ ਤੋਂ ਦਸ ਹਜ਼ਾਰ ਦੀ ਗਿਣਤੀ ਵਿੱਚ ਗਗਨਦੀਪ ਗੱਗੀ ਦੇ ਸਮਰਥਕਾਂ ਨੇ ਰੈਲੀ ਵਿੱਚ ਸ਼ਿਰਕਤ ਕੀਤੀ। ਪਿੰਡ ਢਾਕੀ ਸੈਦਾਂ ਵਿੱਚ ਹੋਈ ਇਸ ਰੈਲੀ ਦੌਰਾਨ ਹਜ਼ਾਰਾਂ ਦੀ ਗਿਣਤੀ ਵਿੱਚ ਸਮਰਥਕਾਂ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਨੌਜਵਾਨਾਂ ਨੇ ਸਰਪੰਚ ਗਗਨਦੀਪ ਗੱਗੀ ਅਤੇ ਸੁਖਜਿੰਦਰ ਰੰਧਾਵਾ ਦੇ ਜ਼ਿੰਦਾਬਾਦ ਦੇ ਨਾਅਰੇ ਲਗਾਏ। ਸਟੇਜ ਤੇ ਸੰਬੋਧਨ ਕਰਦਿਆਂ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਕਾਰਜਕਾਲ ਵਿੱਚ ਗਗਨਦੀਪ ਗੱਗੀ ਸਰਪੰਚ ਦੇ ਪਰਿਵਾਰਕ ਮੈਂਬਰਾਂ ਤੇ ਹੋਏ ਨਾਜਾਇਜ਼ ਪਰਚਿਆਂ ਕਾਰਨ ਗਗਨਦੀਪ ਗੱਗੀ ਕਾਫੀ ਭਾਵੁਕ ਹੋਏ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਨੂੰ ਜੱਫੀ ਪਾ ਕੇ ਹੌਸਲਾ ਵੀ ਦਿੱਤਾ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਕਿਹਨੂੰ ਕੀ ਦੱਸਾਂ, ਆਮ ਆਦਮੀ ਪਾਰਟੀ ਦੌਰਾਨ ਜਿੱਥੇ ਇੱਕ ਪਾਸੇ ਕ੍ਰੈਸ਼ਰ ਇੰਡਸਟਰੀ ਖਤਮ ਹੋਈ ਹੈ, ਉੱਥੇ ਹੀ ਨਾਜਾਇਜ਼ ਤੌਰ ਤੇ ਕ੍ਰੈਸ਼ਰ ਕਾਰੋਬਾਰੀਆਂ ਤੇ ਪਰਚੇ ਵੀ ਕਰਵਾਏ ਗਏ ਹਨ। ਉਹਨਾਂ ਕਿਹਾ ਕਿ ਗਗਨਦੀਪ ਗੱਗੀ ਦੇ ਕਾਂਗਰਸ ਪਾਰਟੀ ਵਿੱਚ ਆਉਣ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਉੱਥੇ ਹੀ ਇਸ ਮੌਕੇ ਤੇ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਨੇ ਕਿਹਾ ਕਿ ਬਦਲਾਵ ਦੀ ਹਨੇਰੀ ਕਾਰਨ ਗਗਨਦੀਪ ਗੱਗੀ ਆਮ ਆਦਮੀ ਪਾਰਟੀ ਵਿੱਚ ਗਏ ਸਨ, ਪਰ ਉਹ ਕਾਂਗਰਸ ਤੋਂ ਪ੍ਰਭਾਵਿਤ ਹੋ ਕੇ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਚੰਗੀ ਤਰ੍ਹਾਂ ਵੇਖ ਕੇ ਮੁੜ ਕਾਂਗਰਸ 'ਚ ਪਰਤੇ ਹਨ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਗਗਨਦੀਪ ਗੱਗੀ ਤੋਂ ਬਹੁਤ ਉਮੀਦਾਂ ਹਨ। ਉੱਥੇ ਇਸ ਮੌਕੇ ਤੇ ਭਾਵੁਕ ਹੁੰਦਿਆਂ ਗਗਨਦੀਪ ਗੱਗੀ ਨੇ ਕਿਹਾ ਕਿ ਕਾਂਗਰਸ ਪਾਰਟੀ ਵਿੱਚ ਵਾਪਸ ਆਉਣਾ ਉਹਨਾਂ ਦੀ ਖੁਸ਼ਨਸੀਬੀ ਹੈ।
ਕਿ ਤੁਸੀਂ ਆਪ ਮੈਨੂੰ ਦੱਸੋ ਕਿ ਲਾਅ ਐਂਡ ਆਰਡਰ ਕਿੱਥੇ ਆ? ਕੋਈ ਪਰਸ ਆਪਣੇ ਪਾ ਕੇ ਨਹੀਂ ਜਾ ਸਕਦੀ, ਚੇਨੀ ਨਹੀਂ ਪਾ ਕੇ ਜਾ ਸਕਦੀ। ਜਿੰਨੀਆਂ ਸਨੈਚਿੰਗ ਤੇ ਜਾਂ ਜੋ ਲਾਅ ਐਂਡ ਆਰਡਰ ਦਾ ਜੋ ਪੰਜਾਬ 'ਚ ਬੁਰਾ ਹਾਲ ਆ, ਕਿਤੇ ਨਹੀਂ ਬੁਰਾ ਹਾਲ। ਤੇ ਦੂਸਰੀ ਚੀਜ਼, ਇੱਥੋਂ ਦੀ ਜਿਹੜੀ ਇੰਡਸਟਰੀ ਹੈ, ਜਿਹੜੀ ਕ੍ਰੈਸ਼ਰ ਇੰਡਸਟਰੀ ਹੈ, ਉਹ ਬਿਲਕੁਲ ਫੇਲ ਹੋ ਗਈ। ਉਹਨਾਂ ਦੇ ਝੂਠੇ ਕੇਸ ਸਭ ਹੁੰਦਾ ਆ। ਜਿਹੜਾ ਉਹਦੇ ਫਾਦਰ ਹੈ ਗੱਗੀ ਦੇ, ਕਿ ਯਾਰ ਛੇ ਸਟੰਟ ਪਏ ਹੁਣ, ਪੈਰਾਲਾਈਜ਼ ਬੰਦਾ ਹੋਇਆ ਹੋਏ ਤੇ ਉਹਦੇ ਉੱਤੇ ਕੇਸ ਪਤਾ ਨਹੀਂ ਕਿੰਨੇ ਕੁ ਬਣਾਏ ਹੋਣ। ਤੇ ਇਹਦਾ ਮਤਲਬ ਕਿ ਪੰਜਾਬ 'ਚ ਕਾਨੂੰਨ ਨਾਂ ਦੀ, ਵਿਵਸਥਾ ਨਾਂ ਦੀ ਗੱਲ ਹੀ ਕੋਈ ਨਹੀਂ। ਉਹਦੇ ਤੇ ਮੈਂ ਕਿਹਾ, ਔਰ ਹਿੰਦੁਸਤਾਨ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਅੱਜ ਤੱਕ ਪਾਕਿਸਤਾਨ ਤੇ ਨਹੀਂ ਬੋਲੇ, ਅੱਜ ਤੱਕ ਦਸ ਸਾਲ ਦੇ ਵਿੱਚ ਚਾਈਨਾ ਤੇ ਨਹੀਂ ਬੋਲੇ, ਅੱਜ ਤੱਕ ਜੋ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ ਉਹਦੇ ਤੇ ਨਹੀਂ ਬੋਲੇ, ਅੱਜ ਤੱਕ ਜੋ ਪੁਲਵਾਮਾ 'ਚ ਹਮਲਾ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਕੀ ਉਹਦੇ ਸੀ, ਉਹਦੇ ਤੇ ਨਹੀਂ ਆਈ। ਅੱਜ ਤੱਕ ਇਹ ਨਹੀਂ ਕਿਹਾ ਕਿ ਜਿਹੜੀਆਂ ਬੇਟੀਆਂ ਦਾ ਮੰਗਲ ਸੂਤਰ ਉਤਰ ਗਏ ਨੇ, ਉਹਨਾਂ ਬਾਰੇ ਉਹਨਾਂ ਨੂੰ ਜਵਾਬ ਦੇਣਾ, ਉਹਨਾਂ ਦਾ ਸਵਾਲ ਕਰਨਾ ਸਾਡਾ ਹੱਕ ਹੈ ਤੇ ਉਹਨਾਂ ਦਾ ਜਵਾਬ ਦੇ ਕੇ ਉਹਨਾਂ ਦਾ ਜਾਣਾ। ਦੋ ਵਾਰੀ ਗੁਰਦਾਸਪੁਰ ਦੇ ਵਿੱਚ ਪ੍ਰਧਾਨ ਮੰਤਰੀ ਜੀ ਆ ਗਏ, ਇੱਕ ਵਾਰੀ ਗੁਰਦਾਸਪੁਰ ਲਈ, ਪਠਾਨਕੋਟ ਲਈ ਕੋਈ ਪੈਕੇਜ, ਕੋਈ ਗੱਲ ਕੋਈ ਇਹੋ ਜਿਹੀ ਨਹੀਂ ਕਰਕੇ ਗਏ ਕਿ ਮੈਂ ਔਰ ਇੱਕ ਇਕੱਲੀ ਮੈਂ ਇਕੱਲੀ ਗੁਰਦਾਸਪੁਰ ਲਈ, ਪੂਰੇ ਪੰਜਾਬ ਲਈ ਅੱਜ ਤੱਕ ਬੀਜੇਪੀ ਨੇ ਇੱਕ ਚੀਜ਼ ਨਹੀਂ ਦਿੱਤੀ। ਤੇ ਉਹਦੇ ਬਾਰੇ ਜਿਹੜੀ ਹੈਗੀ ਉਲਟਾ ਕਿਸਾਨਾਂ ਨੂੰ ਅੱਤਵਾਦੀ, ਅਲੱਗਵਾਦੀ, ਵੱਖਵਾਦੀ ਇਹ ਕਿਹਾ ਗਿਆ। ਔਰ ਜੇ ਪ੍ਰਧਾਨ ਮੰਤਰੀ ਸੋਚਣ।
ਮੇਰੇ ਕੁੰਜਰ ਤ੍ਰਿਪਤ ਬਾਜਵਾ ਉਹਨਾਂ ਦੇ ਪਾਰੋਵਾਲ, ਅਸੀਂ ਦੋਨੋਂ ਹੀ ਅਜੇ ਸਾਡੇ ਪਾਣੀ ਸਾਫ਼ ਆ ਤੇ ਪਾਣੀ ਹਰ ਘਰ 'ਚ ਨਲਕਾ ਲੱਗਾ। ਅਸੀਂ ਦੋਨਾਂ ਨੇ ਢਾਈ ਢਾਈ ਸੌ ਕਰੋੜ ਦੇ ਆਪਣੇ ਏਰੀਏ 'ਚ ਉਹ ਪ੍ਰੋਜੈਕਟ ਲਵਾਤੇ ਪਾਣੀ ਦੇ, ਨਹਿਰੀ ਪਾਣੀ ਲੋਕਾਂ ਨੂੰ ਮੁਹੱਈਆ ਕਰਾਉਣ ਲਈ। ਤੇ ਕੀ ਗੱਲ, ਇੱਥੋਂ ਦਾ ਪੰਦਰਾਂ ਸਾਲ ਐਮਐਲਏ ਰਿਹਾ ਹੋਵੇ ਤੇ ਉਹਨੂੰ ਧਾਰ ਏਰੀਏ 'ਚ ਪਾਣੀ ਦੀ ਇੱਕ ਵਾਰੀ ਉਹਨੇ ਗੱਲ ਨਾ ਕੀਤੀ ਹੋਵੇ ਤੇ ਉਹ ਮੇਰੇ ਖਿਆਲ ਵੋਟਾਂ ਮੰਗਣ ਦਾ ਕੋਈ ਹੱਕਦਾਰ ਨਹੀਂ।
ਗੱਗੀ ਅੱਜ ਗੱਗੀ ਗਗਨਦੀਪ ਸਿੰਘ ਗੱਗੀ ਅ, ਪਾਰਟੀ ਸ਼ਾਮਲ ਹੋਏ ਨੇ, ਕੀ ਫਰਕ ਪਏਗਾ? ਰੈਲੀ ਵੇਖੀ ਤੁਸੀਂ, ਕਿਵੇਂ ਲੱਗਦਾ
ਨਹੀਂ ਆ ਤੇ ਤੁਸੀਂ ਦੱਸੋ ਕਿ ਕੀ ਫਰਕ ਪਏਗਾ। ਜਿੱਦਾਂ ਨੌਜਵਾਨ ਨਾਰੇ ਲਾਉਣ ਦੇ ਸੀ ਤੇ ਹੁਣ ਝਾੜੂ ਦਾ ਤੇ ਕੰਮ ਹੋ ਗਿਆ।
ਪ੍ਰਾਈਮ ਮਿਨਿਸਟਰ ਸਾਹਿਬ ਦਾ ਚੌਵੀ ਤਰੀਕ ਦਾ ਸ਼ਡਿਊਲ ਹੈ ਗੁਰਦਾਸ।
ਉਹ ਆ ਜੇ ਸਾਡੇ ਰਾਹੁਲ ਗਾਂਧੀ ਆਏਗਾ, ਠੋਕ ਕੇ ਕਰਾਂਗੇ।
ਕਿ ਸਰ, ਮੈਂ ਬਦਲਾਵ ਦੇਖਣ ਗਿਆ ਸੀ, ਦੋ ਸਾਲ ਦਾ ਸਰ ਬਦਲਾਵ ਦੇਖ ਲਿਆ ਤੇ ਜੋ ਅੱਤਿਆਚਾਰ ਸਾਡੇ ਪੂਰੇ ਇਲਾਕੇ ਨਾਲ ਹੋਇਆ ਸਰ, ਮੇਰੇ ਹਿਸਾਬ ਨਾਲ ਪਠਾਨਕੋਟ ਡਿਸਟ੍ਰਿਕਟ ਦਾ ਵੀਹ ਤੋਂ ਬਾਈ ਹਜ਼ਾਰ ਪਰਿਵਾਰ ਜੋ ਕ੍ਰੈਸ਼ਰ ਇੰਡਸਟਰੀ ਨਾਲ ਸੰਬੰਧਿਤ ਸੀਗਾ, ਉਹ ਇਸ ਵੇਲੇ ਘਰ ਬੈਠਾ ਹੋਇਆ। ਤੁਸੀਂ ਜਿੰਨੀ ਮੇਰੇ ਨਾਲ ਪਿੰਡ ਜਾ ਕੇ ਪੁੱਛ ਲਓ ਵੀ ਹਰ ਬੰਦਾ ਸਾਡੇ ਨਾਲ ਕ੍ਰੈਸ਼ਰ ਇੰਡਸਟਰੀ ਨਾਲ ਜੁੜੇ ਦਾ ਸਰ, ਉਹਦੇ ਕੁ ਚੁੱਲ੍ਹਿਆਂ ਦੀ ਅੱਗ ਬੁਝ ਗਈ ਹੈ। ਸਰ ਮੇਰੇ, ਅੱਜ ਵੀ ਮੈਂ ਇੰਨੀ ਗੱਲ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਸਕਣਾ ਹੈ ਕਿ ਜਦੋਂ ਦੀ ਦੋ ਸਾਲ 'ਚ ਕਿਸੇ ਪੰਚਾਇਤ ਮੈਨੂੰ ਸ਼ੋਅ ਕਰਦੇ ਸਾਨੂੰ ਪੰਜ ਰੁਪਏ ਗ੍ਰਾਂਟ ਆਈ ਹੈ, ਤੇ ਕਾਂਗਰਸ ਪਾਰਟੀ ਦਾ ਹਜੇ ਵੀ ਸਾਡੇ ਕੋਲ ਫੰਡ ਬੈਲੈਂਸ ਪਿਆ ਹੋਇਆ, ਤੁਸੀਂ ਆਰਟੀਆਈ ਪਾ ਕੇ ਮੰਗਾ ਸਕਦੇ ਹੋ। ਮੈਂ ਵਿਦ ਪ੍ਰੂਫ ਬੈਂਕ ਸਟੇਟਮੈਂਟ ਵੀ ਕਢਵਾ ਕੇ ਦੇ ਸਕਦਾ ਹਾਂ।
ਕਿਉਂਕਿ ਜੀ ਅ, ਤੁਸੀਂ ਵਿਧਾਨ ਸਭਾ ਦੇ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਸੀ ਪਠਾਨਕੋਟ ਹਲਕੇ ਤੋਂ, ਢਾਕੀ ਪਿੰਡ ਤੋਂ, ਤੇ ਹੁਣ ਅ, ਜਿਹੜੀ ਲੋਕ ਸਭਾ ਦੇ ਇਲੈਕਸ਼ਨ ਹੈ, ਕੀ ਟਾਰਗੇਟ ਰਹੇਗਾ ਤੁਹਾਡਾ?
ਸਰ, ਹੁਣ ਲੜਾਈ ਹੈ ਹੀ ਕਿਸੇ ਨਾਲ ਨਹੀਂ, ਇਕੱਲੇ ਰਹਿ ਗਏ ਹਾਂ ਜੀ, ਅਸੀਂ ਤੇ ਅੱਗੇ ਹੀ ਅੱਗੇ ਹਾਂ।
ਜੀ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਮਿਤ ਵਿਜ ਜੀ ਨਾਲ ਚੱਲਣਾ ਹੈ ਰੱਜ ਕੇ। ਜੇ ਵੀਹ ਹਜ਼ਾਰ ਪਲੱਸ ਵੋਟ ਤੋਂ ਅਸੀਂ ਨਾ ਜਿੱਤੇ ਤੇ ਅਸੀਂ ਫਿਰ ਇੱਥੇ ਬਹਿ ਕੇ ਵਾਈਟ ਕਰਾਂਗੇ, ਮੇਰਾ ਇਹਦੇ ਨਾਲ ਪ੍ਰੋਮਿਸ ਹੈ ਜੀ।
ਰੰਧਾਵਾ ਸਾਹਿਬ ਦਾ, ਸਾਡੇ ਮੈਂਬਰ ਆਫ ਪਾਰਲੀਮੈਂਟ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਸਪੈਸ਼ਲੀ ਟਾਈਮ ਕੱਢ ਕੇ ਢਾਕੀ ਸੈਦਾ ਪਿੰਡ ਆਏ ਨੇ। ਔਰ ਸਾਡਾ ਤੇ ਭਰਾ ਹੀ ਹੈ ਜੀ, ਅ, ਗੱਗੀ ਕਹਿੰਦੇ ਆ ਇਹਨਾਂ ਨੂੰ ਪਿਆਰ ਨਾਲ। ਔਰ ਮੈਂ ਬਾਈ ਦੀ ਗੱਲ ਕਰਾਂ ਜੀ, ਮੈਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ ਕਿ ਬਾਈ ਨਾ ਇੱਕ ਇਹੋ ਜਿਹਾ ਮਾਹੌਲ ਬਣਿਆ ਸੀ ਪੂਰੇ ਪੰਜਾਬ ਦਾ, ਉਹਦੇ ਵਿੱਚ ਵੱਡੇ ਲੀਡਰਸ਼ਿਪ ਹੀ ਨਹੀਂ ਕੰਟਰੋਲ ਚ ਆਈ। ਲੋਕਾਂ ਨੂੰ ਇੱਕ ਇਹੋ ਜੀ ਫੀਲਿੰਗ ਆਈ ਕਿ ਪਤਾ ਨਹੀਂ ਕੀ ਚੀਜ਼ ਆ ਰਹੀ ਹੈ ਜਿਹੜੀ ਪੰਜਾਬ ਨੂੰ ਬਦਲ ਦੇਗੀ, ਜਿਹੜੀ ਜ਼ਮੀਨ ਤੇ ਚੀਜ਼ਾਂ ਬਦਲ ਦੇਗੀ, ਜਿਹੜੀ ਕਰਪਸ਼ਨ ਖਤਮ ਕਰ ਦੇਗੀ। ਮੈਂ ਕਿਸੇ ਦੀ ਗਲਤੀ ਨਹੀਂ ਕਹਿੰਦਾ। ਉਸੇ ਉਮੀਦ ਵਿੱਚ ਕਈ ਲੋਕ ਸਾਡੇ ਪਾਰਟੀ ਤੋਂ, ਜਿਸ ਤਰ੍ਹਾਂ ਗੱਗੀ ਜੀ ਵੀ ਹੈ, ਇਹ ਵੀ ਇਸ ਸੋਚ 'ਚ ਗਏ ਸੀ ਕਿ ਯੂਥ ਦਾ ਭਲਾ ਹੋਏਗਾ, ਠੀਕ ਹੈ ਗੱਗੀ ਜੀ, ਇੰਡਸਟਰੀ ਦਾ ਭਲਾ ਹੋਏਗਾ, ਲੋਕਾਂ ਦਾ ਭਲਾ ਹੋਏਗਾ। ਤੇ ਉਸ ਸੋਚ ਨਾਲ ਪੰਜਾਬ ਦੇ ਲੋਕਾਂ ਨੇ ਵੀ ਵੋਟ ਪਾਇਆ ਔਰ ਬਾਨਵੇਂ ਐਮਐਲਏ ਜਿਤਾਏ ਔਰ ਸਰਕਾਰ ਵੀ ਲੈ ਕੇ ਆਏ। ਤੇ ਮੈਂ ਲੋਕਾਂ ਦੀ ਬਿਲਕੁਲ ਗਲਤੀ ਨਹੀਂ ਕਹਿੰਦਾ, ਇੱਕ ਬਦਲਾਵ ਦੀ ਗੱਲ ਸੀ।
ਬੇਸਿਕਲੀ ਪਾਰਟੀਆਂ ਨੂੰ ਪਿੱਛੇ ਕਰਕੇ ਲੋਕ ਇੱਕ ਵਾਰੀ ਚੇਂਜ ਕਰਨਾ ਚਾਹੁੰਦੇ ਸੀ, ਮਗਰ ਜੋ ਸਵਾ ਦੋ ਸਾਲ ਚ, ਇਕੱਲਾ ਸਾਡਾ ਭਰਾ ਗੱਗੀ ਨਹੀਂ ਹੈ, ਜੋ ਸਵਾ ਦੋ ਸਾਲ ਵਿੱਚ ਕਾਰਜਸ਼ੈਲੀ ਰਹੀ ਹੈ ਆਮ ਆਦਮੀ ਪਾਰਟੀ ਦੀ, ਬਿਲਕੁਲ ਜ਼ਮੀਨ ਤੇ ਜੁੜੇ ਦੇ ਨਹੀਂ ਹੈ, ਪੰਜਾਬ ਦਾ ਕੁਝ ਪਤਾ ਨਹੀਂ ਹੈ, ਅਹੰਕਾਰ ਪੂਰਾ ਆਗੇ ਦਾ ਹੈ। ਉਸ ਉਸ ਲੋਕਾਂ ਨੂੰ ਪਾਵਰ ਮਿਲ ਗਈ ਦੀ ਹੈ ਜਿਨ੍ਹਾਂ ਨੇ ਜ਼ਿੰਦਗੀ 'ਚ ਕਦੀ ਇਹ ਨਹੀਂ ਸੀ ਸੋਚਿਆ ਕਿ ਸਰਪੰਚ ਬਣਾਂਗੇ ਜਾਂ ਕਾਰਪੋਰੇਸ਼ਨ ਦਾ ਇਲੈਕਸ਼ਨ ਵੀ ਜਿੱਤਾਂਗੇ। ਜਦੋਂ ਪਾਵਰ ਆਈ, ਲੋਕ ਅੱਛੀ ਨੀਅਤ ਨਾਲ ਜੁੜੇ ਸੀ ਇਸ ਪਾਰਟੀ ਨਾਲ, ਮਗਰ ਐਰੋਗੈਂਸ ਇੰਨੀ ਕਿ ਜਿੰਨਾ ਨਾਰਾਜ਼ ਹੋ ਗਏ, ਜਿੱਦਾਂ ਗੱਗੀ ਜੀ ਨਾਲ ਹੀ ਨਾਰਾਜ਼ ਹੋ ਗਏ, ਇਹਨਾਂ ਦੇ ਪਰਚਾ, ਪਰ ਪੂਰੇ ਪਰਿਵਾਰ ਤੇ ਪਰਚਾ। ਮੈਂ ਤੁਹਾਨੂੰ ਇੱਕ ਵਾਰੀ ਰਿਕੁਐਸਟ ਕਰਾਂਗਾ, ਵੈਸੇ ਮੈਂ ਤੇ ਨਹੀਂ ਕਵਾਂਗਾ ਕਿ ਮੈਂ ਅੰਕਲ ਦੀ, ਇਹਨਾਂ ਦੇ ਫਾਦਰ ਸਾਹਿਬ ਦੀ ਕਿਸੇ ਨੂੰ ਫੋਟੋ ਦਿਖਾਈ, ਮਗਰ ਇੱਕ ਵਾਰੀ ਦੇਖਣਾ, ਸਟੰਟ ਪਏ ਦੇ ਨੇ, ਸੋਟੀ ਲੈ ਕੇ ਚੱਲਦੇ ਨੇ। ਹੁਣ ਉਹਨਾਂ ਦੇ ਉੱਪਰ ਮਾਈਨਿੰਗ ਦਾ ਕ੍ਰਸ਼ਰ ਤੇ ਉਹ ਜਾ ਹੀ ਨਹੀਂ ਸਕਦੇ, ਮਾਈਨਿੰਗ ਦਾ ਪਰਚਾ। ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਇੱਕਦਮ ਵਿਪਰੀਤ ਕੰਮ ਹੋ ਰਹੇ ਨੇ। ਇੱਕ ਪਰਚਾ ਹੁੰਦਾ ਨਾ ਸਾਹਿਬ, ਕੱਲਾ ਆਦਮੀ ਤੇ ਪਰਚਾ ਨਹੀਂ ਹੁੰਦਾ, ਸਭ ਤੋਂ ਪਹਿਲੇ ਉਹਦੀ ਵੋਟੀ ਤੇ ਪਰਚਾ ਹੁੰਦਾ, ਫਿਰ ਸਕੂਲ 'ਚ ਬੱਚੇ ਹੁੰਦੇ ਨੇ, ਫਿਰ ਸਕੂਲ ਦੇ ਬੱਚੇ ਜਿਹੜੇ ਪੜ੍ਹ ਰਹੇ ਹੁੰਦੇ ਨੇ ਉਹਨਾਂ ਦੇ ਉੱਪਰ ਸੋਸ਼ਲ ਸਟਿਗਮਾ ਹੁੰਦਾ, ਉਹ ਬੱਚਿਆਂ ਦੇ ਪਰਚਾ ਹੁੰਦਾ। ਫਿਰ ਜਿਹੜੇ ਪੇਰੈਂਟਸ ਬਿਮਾਰ ਹੁੰਦੇ ਨੇ ਉਹਨਾਂ ਦੇ ਉੱਪਰ ਪਰਚਾ ਹੁੰਦਾ। ਤੇ ਇੱਕ ਬੰਦੇ ਤੇ ਪਰਚਾ ਨਹੀਂ ਹੁੰਦਾ, ਪੂਰੇ ਪਰਿਵਾਰ ਤੇ, ਤੇ ਰੂਰਲ ਲੋਕ ਤੇ ਆਉਂ ਜੁੜੇ ਨੇ, ਪੂਰੀ ਪੰਚਾਇਤ ਤੇ ਪਰਚਾ ਹੁੰਦਾ। ਅੱਜ ਜਨਾਨੀਆਂ ਵੀ ਰੋ ਰਹੀਆਂ ਸੀ। ਤੇ ਮੈਂ ਇਹੀ ਕਵਾਂਗਾ ਆਮ ਆਦਮੀ ਪਾਰਟੀ ਨੂੰ, ਵੈਸੇ ਤੇ ਹੁਣ ਸਮਝਾਉਣ ਦੀ ਕੋਈ ਲੋੜ ਹੀ ਨਹੀਂ ਹੈ, ਲੋਕੀ ਵੈਸੇ ਹੀ ਇਹਨਾਂ ਤੋਂ ਖਿਸਕ ਗਏ ਦੇ ਨੇ। ਗੱਗੀ ਜੀ ਦਾ ਮੈਂ ਬਹੁਤ thanks ਕਰਨਾ ਕਿ ਵਾਪਸ ਕਾਂਗਰਸ 'ਚ ਆਏ ਨੇ ਤੇ ਇਹਨਾਂ ਨੂੰ ਉਮੀਦ ਦਿਲਵਾਨਾ। ਔਰ ਗੱਗੀ ਜੀ, ਅਸੀਂ ਵੀ ਗਲਤ ਦਾ ਕਦੀ ਸਾਥ ਨਹੀਂ ਦਿੱਤਾ। ਜੋ ਰੰਧਾਵਾ ਸਾਹਿਬ ਸਟੇਜ ਤੇ ਬੋਲ ਕੇ ਗਏ ਨੇ, ਇਨਕੁਆਇਰੀ ਕਰਾਵਾਂਗੇ, ਔਰ ਤੁਹਾਨੂੰ ਮੈਂ ਸ਼ਤ ਪ੍ਰਤੀਸ਼ਤ ਕਹਿਣਾ ਕਿ ਇਨਕੁਆਇਰੀ ਇਨਕੁਆਇਰੀ 'ਚ ਇੱਕਦਮ ਮੈਂ ਕਲੀਨ ਨਿਕਲਣਗੇ ਤੇ ਪਰਚਾ ਵੀ ਇਹਨਾਂ ਦਾ ਰੱਦ ਹੋਏਗਾ।
ਮੈਂ ਮੀਡੀਆ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਢਾਕੀ ਸਾਹਿਬ ਦੇ ਵਿੱਚ ਆ ਕੇ ਇਹ ਆਪਣਾ ਚੈਨਲ ਚਲਾਇਆ ਔਰ ਇਹ ਜਿਹੜਾ ਵੋਟਾਂ ਦਾ ਰੰਧਾਵਾ ਜੀ ਦੇ ਬਾਰੇ ਦੱਸਿਆ ਗਿਆ। ਅਸੀਂ ਰੰਧਾਵਾ ਸਾਹਿਬ ਨੂੰ ਬਹੁਤ ਵਧੀਆ ਇੱਕ ਲੰਬੀ ਲੀਡ ਦੇ ਨਾਲ, ਉੱਚੀ ਲੀਡ ਦੇ ਨਾਲ ਜਿਤਾਵਾਂਗੇ ਔਰ ਕਾਂਗਰਸ ਪਾਰਟੀ ਦਾ ਅੱਗੇ ਤੋਂ ਵੀ ਮਾਣ ਵਧਾਵਾਂਗੇ। ਔਰ ਗੱਗੀ ਸਰਪੰਚ ਜੀ ਸਾਡੇ ਨਾਲ ਨੇ, ਕਿਉਂਕਿ ਪਹਿਲੇ ਥੋੜ੍ਹੇ ਸਮੇਂ ਤੋਂ ਇਹ ਸਲਿੱਪ ਹੋ ਗਏ ਸੀ ਕਿਸੇ ਕਾਰਨ ਕਰਕੇ, ਤੇ ਉਹ ਅੱਜ ਉਹ ਕਾਂਗਰਸ ਪਾਰਟੀ ਦੇ ਸ਼ਾਮਲ ਹੋ ਗਏ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਕਰਦਾ ਹਾਂ ਔਰ ਇਹਨਾਂ ਰੰਧਾਵਾ ਜੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਗਗਨਦੀਪ ਸਿੰਘ ਗੱਗੀ ਅ, ਸ਼ਾਮਲ ਹੋਏ ਨੇ ਕਾਂਗਰਸ ਪਾਰਟੀ 'ਚ, ਕਿਵੇਂ ਦੇਖਦੇ ਹੋ ਤੁਸੀਂ ਇਸ ਫੈਸਲੇ ਨੂੰ?
ਸਰ, ਪਹਿਲੇ ਤਾਂ ਨਮਸਕਾਰ ਸਾਰੇ ਭਰਾਵਾਂ ਨੂੰ। ਤੇ ਜਿਹੜੀ ਵੋਟਾਂ ਦੀ ਗੱਲ ਹੈ, ਉਹ ਤੇ ਅਸੀਂ ਕਾਂਗਰਸ ਪਹਿਲਾਂ ਤੋਂ ਵੀ ਕਾਂਗਰਸ ਦੀ, ਲੇਕਿਨ ਪਿਛਲੇ ਪਲਾਨ ਵਿੱਚ ਅਸੀਂ ਥੋੜੇ ਬਦਲਾਅ ਵਿੱਚ ਆ ਗਏ ਹਾਂ। ਹੁਣ ਜਿੱਥੇ ਸਾਡੇ ਸਰਪੰਚ ਸਾਹਿਬ ਜਾਣਗੇ, ਅਸੀਂ ਉਹਨਾਂ ਦੇ ਪਹਿਲਾਂ ਵੀ ਨਾਲ ਸੀ, ਹੁਣ ਵੀ ਉਹਨਾਂ ਦੇ ਨਾਲ ਹੈ।
ਭਰਾ ਬੋਲਦਾ ਮੈਂ ਛੋਟਾ। ਅਸੀਂ ਪੂਰੇ ਗੱਗੀ ਭਾਈ ਵੱਲ ਆ। ਜਿੱਧਰ ਗੱਗੀ ਭਾਈ ਕਹਿਣਗੇ, ਅਸੀਂ ਉੱਧਰ ਵੋਟ ਪਾਣੀ ਆ। ਗੱਗੀ ਭਾਈ ਕਹਿਣਗੇ ਖੂਹ 'ਚ ਪਾਣੀ, ਅਸੀਂ ਖੂਹ 'ਚ ਵੋਟ ਪਾ ਦਾਂਗੇ, ਪਰ ਪਾਣੀ ਅਸੀਂ ਗੱਗੀ ਭਾਈ ਵੱਲ ਹੀ ਆ। ਅਸੀਂ ਗੱਗੀ ਭਾਈ ਦਾ ਪੂਰਾ ਸਾਥ ਦੇਵਾਂਗੇ, ਐਂਡ ਤੱਕ ਸਾਥ ਦੇਵਾਂਗੇ। ਉਹ ਦਿੰਦੇ ਵੀ ਆਏ ਆ, ਅਸੀਂ ਕੱਟੜ ਕਾਂਗਰਸੀ ਰਹੇ ਆ, ਹੁਣ ਵੀ ਗੱਗੀ ਭਾਈ ਨਾਲ ਹੀ ਰਹੇ ਆ ਅਸੀਂ ਜੀ। ਭਾਈ ਕੰਮ ਬਹੁਤ ਕਰਵਾ ਰਿਹਾ, ਪਿੰਡ 'ਚ ਗਰਾਊਂਡ ਬਣਾ ਰਹੇ ਥੋੜਾ ਬਹੁਤਾ। ਚਲੋ ਹਾਲੇ ਥੋੜੀ ਬਹੁਤੀ ਕਸਰ ਆ, ਉਹ ਵੀ ਗੱਗੀ ਭਾਈ ਇਸ ਵਾਰੀ ਪੂਰੀ ਕਰਨਗੇ ਗਰਾਊਂਡ ਦੀ ਕਸਰ। ਹੋਰ ਸੜਕਾਂ ਸੁੜਕਾਂ ਬਣ ਰਹੀਆਂ ਨੇ ਪੂਰੀਆਂ, ਗਲੀਆਂ ਗੁਲੀਆਂ ਪਹਿਲੇ ਆਂਦੇ ਬਣਵਾਤੀ ਗੱਗੀ ਭਾਈ ਨੇ, ਪੂਰੀਆਂ ਹੁੰਦੀਆਂ ਸੜਕਾਂ ਬਣਾਤੀਆਂ ਪਿੰਡ ਦੀਆਂ। ਬਹੁਤ ਮਤਲਬ ਕਿ ਵਿਕਾਸ ਕੀਤਾ ਭਾਈ ਨੇ ਪਿੰਡ ਦਾ। ਆਂਦੇ ਹੀ ਪਹਿਲੇ ਦੋਵਾਂ ਤਿੰਨਾਂ ਮਹੀਨਿਆਂ 'ਚ ਪੂਰੀ ਗਲੀਆਂ ਬਣਾ ਛੱਡੀਆਂ ਭਾਈ ਨੇ ਜੀ।